ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ, ਦੋਨੇ ਬਾਈ ਤਾਜ਼ੀਆਂ ਸੂਈਆਂ ਵੀਆਂ। ਆਓ ਪੁੱਛ ਲੈਨੇ ਬਾਈ ਤੋਂ ਡਿਟੇਲ ਅੱਜ ਵਿੱਚ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਜੀ।
ਵਧੀਆ ਜੀ।
ਨਾਮ ਤੇ ਐਡਰੈਸ ਬੋਲ ਦਿਓ।
ਨਾਂ ਸੁਖਦੇਵ ਸਿੰਘ, ਪਿੰਡ ਕੋਠਾ ਗੁਰੂ ਕਾ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ, ਨੀਰਾ ਭਗਤ ਭਾਈ ਕਾ।
ਹੂੰ ਠੀਕ ਹੈ ਜੀ। ਹੂੰ ਨੇੜੇ ਪਿੰਡ ਬਾਈ? ਨੇੜੇ ਭਗਤਾ ਬਾਈ ਕਾ। ਮੋਬਾਈਲ ਨੰਬਰ ਬੋਲ ਦਿਓ ਜੀ।
ਛਿਆਨਵੇਂ ਜ਼ੀਰੋ ਸਤਾਈ ਅਠਾਨਵੇਂ ਇਕਿਆਸੀ।
ਹੂੰ ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂਈ ਹੈ?
ਇਹ ਤੀਜਾ ਸੂਆ।
ਠੀਕ ਆ ਬਾਈ, ਕਦੋਂ ਸੂਈ ਹੈ ਬਾਈ?
ਇਹ ਹੋ ਗਏ ਹੁਣੇ ਦਸ ਦਸ ਕੁ ਦਿਨ ਤਾਂ ਹੋਈ ਗਏ।
ਠੀਕ ਆ ਬਾਈ, ਬੱਚਾ ਕੀ ਹੈ ਮਗਰ?
ਵੱਛੀ।
ਵੱਛੀ ਹੈ। ਵੱਛੀ ਚੰਗੀ ਹੈ ਨਾ? ਬੱਚਾ ਬਾਈ ਵੱਛੀ ਨੂੰ ਜਨਮ ਦਿੱਤਾ, ਵੱਛੀ ਬਹੁਤ ਚੰਗੀ ਹੈ।
ਵਧੀਆ, ਪੂਰੀ ਪਿਓਰ ਹੈ ਜੀ।
ਤੇ ਕਿੰਨੇ ਬੌਲੇ ਤੇ ਆ ਹੁਣ ਬਾਈ?
ਇਹ ਦਸ ਕੁ ਲੀਟਰ ਆ ਜੀ ਦੋਨੋਂ ਡੰਗ।
ਦਸ ਲੀਟਰ ਦੋਨੇ ਡੰਗਾਂ ਦਾ।
ਹਾਂਜੀ।
ਤੇ ਖੋਲ ਬਾਈ, ਤੋਰ ਕੇ ਦਿਖਾ ਦਿਓ। ਕੱਦ ਠੀਕ ਆ ਬਾਈ, ਅਡਰ ਕਰਮ ਵਾਲੀ ਨੇ ਬਹੁਤ ਸੋਹਣਾ ਤਿਆਰ ਕਰਿਆ, ਨੇੜੇ ਤੋਂ ਚੈੱਕ ਕਰ ਲਓ। ਚਾਰੇ ਥਣ ਬਾਈ ਨਿਖੜਵੇਂ ਪੂਰੇ ਗੈਪ ਤੇ ਆ, ਕੱਲਾ ਕੱਲਾ ਥਣ, ਇੱਕ ਥਣ ਤੋਂ ਤਿੱਲ ਆ ਬਾਈ ਮਗਰਲੇ ਥਣ ਤੋਂ।
ਚੱਲ ਚੱਲ। ਹਾਂਜੀ। ਹਾਂਜੀ, ਡਣੀ ਵਾਲੀ ਸਾਈਡ ਤੇ।
ਠੀਕ ਠੀਕ ਹੈ, ਇੱਕ ਥਣ ਤੋਂ ਬਾਈ ਕਹਿੰਦਾ ਵਹਿੜ ਆ ਜਿਹੜੀ ਤਿੱਲ ਆ ਬਾਈ। ਬਾਕੀ ਤਿੰਨੇ ਸਹੀ ਚੱਲਦੇ ਆ ਜੀ।
ਹਾਂਜੀ, ਤਾਂ ਸਹੀ ਚੱਲਦੇ ਆ, ਪਹਿਲਾਂ ਜਮਾ ਅੰਦਰ ਹੀ ਹੈ।
ਠੀਕ ਆ, ਜਮਾਂਦਰੂ ਤਿੱਲ ਆ ਬਾਈ। ਫੇਸ ਬੜਾ ਚੰਗਾ, ਬੋਦੀ ਟੋਆ ਟੂਆ ਬਹੁਤ ਚੰਗਾ ਪੈਂਦਾ, ਜਾਤ ਬਰੀਡ ਬਹੁਤ ਚੰਗੀ ਆ।
ਪੂਰੀ ਪਿਓਰ ਪਿਓਰ ਗਾਂ ਪੂਰੀ ਸੀ।
ਬਾਕੀ ਸੂਈ ਸਵਾਈ ਆ, ਬੱਚਾ ਮਗਰ ਵੱਛੀ ਆ, ਵੱਛੀ ਵੀ ਚੰਗੀ ਆ ਬਾਈ। ਤੇ ਥਣ ਦਾ ਸਾਈਜ਼ ਬਾਈ ਨੇੜ ਤੋਂ ਚੈੱਕ ਕਰ ਲਓ, ਪਸਮਾ ਕਰਕੇ ਬਾਈ ਥਣ ਜਿਹੜਾ ਬਹੁਤ ਚੰਗਾ ਕੱਢ ਜੂਗੀ। ਮੁੱਲ ਕੀ ਆ ਬਾਈ ਇਹਦਾ?
ਪੂਰੀ ਫੀਲ ਆ ਜੀ। ਮੁੱਲ ਹੈ ਜੀ ਬੱਤੀ ਬੱਤੀ ਹਜ਼ਾਰ।
ਕਿੰਨਾ ਜੀ?
ਬੱਤੀ ਹਜ਼ਾਰ।
ਬੱਤੀ ਹਜ਼ਾਰ ਰੁਪਏ। ਮਾਨਤਾਨ ਹੋ ਛੱਤੀ ਹਜ਼ਾਰ, ਠੀਕ ਆ, ਮਾਨਤਾਨ ਹੋ ਜੂ ਬਾਈ।
ਬੱਤੀ ਬੱਤੀ ਨਹੀਂ, ਛੱਤੀ ਹਜ਼ਾਰ। ਹਾਂ, ਹੋ ਜੂਗਾ ਜੀ।
ਠੀਕ ਆ, ਛੱਤੀ ਹਜ਼ਾਰ ਰੁਪਇਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਅੱਗੇ ਬਾਈ ਦੋ ਨੰਬਰ, ਕਿਹੜਾ ਸੂਆ ਸੂਈ ਹੈ?
ਇਹ ਵੀ ਤੀਜੇ ਸੂਏ ਜੀ।
ਕਦੋਂ ਸੂਈ ਹੈ ਬਾਈ?
ਇਹਨੂੰ ਹੋ ਗਈ ਜੀ ਹਫ਼ਤਾ ਕੁ।
ਹਫ਼ਤਾ ਤੱਕ। ਬੱਚਾ ਕੀ ਹੈ ਮਗਰ?
ਵੱਛੀ ਹੈ ਜੀ।
ਵੱਛੀ ਚੰਗੀ ਹੈ ਨਾ? ਖੋਲ ਦੋ ਬਾਈ, ਤੋਰ ਕੇ ਦਿਖਾ ਦਿਓ।
ਵੱਛੀ ਪੂਰੀ।
ਕਿੰਨੇ ਬੋਲੇ ਤੇ ਹੁਣ?
ਇਹ ਵੀ ਦਸ ਕੁ ਲੀਟਰ ਹੀ ਹੈ।
ਦਸ ਕੁ ਲੀਟਰ ਹੀ ਆ, ਠੀਕ ਹੈ। ਇਹਦੇ ਥਣ ਸਹੀ ਚੱਲਦੇ ਬਾਈ ਚਾਰੇ?
ਹਾਂ, ਪੂਰੇ ਪਿਓਰ ਬਿਲਕੁਲ।
ਠੀਕ ਹੈ, ਥਣ ਚੰਗਾ ਬਾਈ, ਅਡਰ ਚੰਗਾ। ਤੇ ਜਿਹੜਾ ਵੀਡੀਓ ਬਣਾਉਣ ਦਾ ਟਾਈਮ ਆ ਤਕਰੀਬਨ ਬਾਈ ਦਸ ਵੱਜ ਕੇ ਸੈਂਤੀ ਮਿੰਟ ਹੋ ਗਏ, ਉਸ ਹਿਸਾਬ ਨਾਲ ਜੱਜਮੈਂਟ ਕਰਿਓ। ਸ਼ਾਮ ਤੱਕ ਅਡਰ ਜਿਹੜਾ ਕਰਮ ਵਾਲੀ ਵਧੀਆ ਤਿਆਰ ਕਰ ਲੂਗੀ। ਰੰਗ ਰੂਪ ਬਹੁਤ ਚੰਗਾ। ਮੁੱਲ ਕੀ ਹੈ ਜੀ ਇਹਦਾ?
ਮੁੱਲ ਬਿਆਲੀ ਹਜ਼ਾਰ ਹੈ ਜੀ।
ਮਾਨਤਾਨ ਹੋ ਜੂਗਾ ਜੀ।
ਹਾਂਜੀ, ਹੋ ਜੂਗਾ।
ਠੀਕ ਆ, ਬਿਆਲੀ ਹਜ਼ਾਰ ਰੁਪਇਆ ਮੁੱਲ ਆ ਬਾਈ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ। ਤੋਰਾ ਤਾਰਾ ਚੰਗਾ, ਚੰਗੀ ਆ ਬੜ ਸੁਨੱਖੀ ਆ, ਸੂਈ ਸਵਾਈ ਆ, ਬੱਚਾ ਮਗਰ ਵੱਛੀ ਆ ਬਾਈ। ਦੋਨਾਂ ਮਗਰੀ ਵੱਛੀਆਂ, ਦੋਨਾਂ ਥੱਲੇ ਦਸ ਦਸ ਲੀਟਰ ਬੋਲਾ ਜਿਹੜਾ ਬਾਈ ਨੇ ਤਿਆਰ ਦੱਸਿਆ। ਚੰਗੀਆਂ ਨੇ ਵਹਿੜਾਂ ਬਾਈ, ਗਰਮੀ ਘੱਟ ਮੰਨਣਗੀਆਂ, ਫੈਂਟ ਆ ਜਿਹੜੀ ਚੰਗੀ ਆਊਗੀ। ਕਿਸੇ ਵੀਰ ਨੂੰ ਦੋਵੇਂ ਨਗਾਂ ਚੋਂ ਕੋਈ ਵੀ ਨਗ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ।
ਬਿਲਕੁਲ।
ਧੰਨਵਾਦ ਬਾਈ।